ਪਾਠ ਬਾਈ, ਕੁਦਰਤੀ ਸ੍ਰੋਤ। ਸਕੂਲ ਵਿੱਚ ਸਵੇਰ ਦੀ ਸਭਾ ਚੱਲ ਰਹੀ ਸੀ। ਹਰ ਰੋਜ਼ ਵਾਂਗ ਅੱਜ ਵੀ ਰਾਸ਼ਟਰੀ ਗਾਨ, ਅੱਜ ਦੇ ਵਿਚਾਰ ਆਦਿ ਬੋਲੇ ਜਾਣ ਤੋਂ ਬਾਅਦ ਇੱਕ ਵਿਦਿਆਰਥੀ ਵੱਲੋਂ ਖਬਰਾਂ ਪੜ੍ਹੀਆਂ ਗਈਆਂ। ਇੱਕ ਖਬਰ ਨੇ ਗੁਰਲੀਨ ਨੂੰ ਬੇਚੈਨ ਕਰ ਦਿੱਤਾ। ਖਬਰ ਸੀ, ਇੱਕ ਜੰਗਲੀ ਤੇਂਦੂਏ ਨੇ ਚਿੜੀਆ ਘਰ ਦੇ ਦੋ ਹਿਰਨਾਂ ਨੂੰ ਸ਼ਿਕਾਰ ਬਣਾਇਆ। ਤੇਂਦੂਏ ਤੋਂ ਡਰੇ ਲੋਕਾਂ ਨੇ ਪਿੰਡਾਂ ਵਿੱਚ ਪਹਿਰੇ ਲਗਾਏ। ਸਵੇਰ ਦੀ ਸਭਾ ਤੋਂ ਬਾਅਦ ਜਿਉਂ ਹੀ ਵਿਦਿਆਰਥੀ ਆਪਣੀਆਂ ਆਪਣੀਆਂ ਜਮਾਤਾਂ ਵਿੱਚ ਪਹੁੰਚੇ, ਗੁਰਲੀਨ ਆਪਣੀਆਂ ਸਹੇਲੀਆਂ ਨਾਲ ਇਸ ਬਾਰੇ ਗੱਲਬਾਤ ਕਰਨ ਲੱਗੀ। ਗੁਰਲੀਨ ਹੀ ਨਹੀਂ, ਸਗੋਂ ਸਾਰੇ ਹੀ ਵਿਦਿਆਰਥੀ ਇਸ ਬਾਰੇ ਜਾਣਨ ਲਈ ਉਤਸੁਕ ਸਨ। ਜਿਵੇਂ ਹੀ ਅਧਿਆਪਕ ਜੀ class ਵਿੱਚ ਆਏ, ਵਿਦਿਆਰਥੀਆਂ ਦੀ ਘੁਸਰ-ਮੁਸਰ ਸੁਣ ਕੇ ਬਹੁਤ ਹੀ ਪਿਆਰ ਨਾਲ ਪੁੱਛਿਆ ਕਿ ਪਿਆਰੇ ਵਿਦਿਆਰਥੀਓ, ਕੀ ਗੱਲ, ਅੱਜ ਕਿਸ ਗੱਲ ਵਿਸ਼ੇ ਤੇ ਵਿਚਾਰ ਕਰ ਰਹੇ ਹੋ? ਤਾਂ ਗੁਰਲੀਨ ਨੇ ਝੱਟ ਪੁੱਛਿਆ, ਮੈਡਮ, ਇਸ ਜੰਗਲੀ ਤੇਂਦੂਏ ਨੇ ਚਿੜੀਆ ਘਰ ਵੱਲ ਆ ਕੇ ਇਹਨਾਂ ਦਾ ਸ਼ਿਕਾਰ ਕਿਉਂ ਕੀਤਾ? ਕੀ ਇਸ ਨੂੰ ਆਪਣੇ ਜੰਗਲ ਵਿੱਚ ਖਾਣ ਲਈ ਕੁਝ ਨਹੀਂ ਮਿਲਿਆ? ਅਧਿਆਪਕ: ਹਾਂ ਗੁਰਲੀਨ, ਬਿਲਕੁਲ ਠੀਕ। ਸੱਚਮੁੱਚ ਇਹ ਤਾਂ ਇੱਕ ਬਹੁਤ ਹੀ ਗੰਭੀਰ ਵਿਸ਼ਾ ਹੈ। ਇਸ ਤੇ ਆਪਾਂ ਅੱਜ ਜ਼ਰੂਰ ਵਿਚਾਰ ਕਰਾਂਗੇ। ਪਿਆਰੇ ਵਿਦਿਆਰਥੀਓ, ਪਹਿਲੀ ਗੱਲ ਤਾਂ ਇਹ ਕਿ ਮਨੁੱਖ ਜੰਗਲਾਂ ਨੂੰ ਕੱਟ ਕੇ ਆਪ ਉੱਥੇ ਆਪਣੇ ਪਿੰਡ ਅਤੇ ਸ਼ਹਿਰ ਵਸਾ ਰਿਹਾ ਹੈ। ਭਾਵ ਮਨੁੱਖ ਜਾਨਵਰਾਂ ਦੇ ਘਰਾਂ ਤੇ ਹਮਲਾ ਕਰਕੇ ਉਹਨਾਂ ਦੇ ਨਿਵਾਸ ਸਥਾਨ ਨਸ਼ਟ ਕਰ ਰਿਹਾ ਹੈ, ਜਿਸ ਕਰਕੇ ਜੰਗਲੀ ਜਾਨਵਰਾਂ ਲਈ ਰਹਿਣ ਅਤੇ ਭੋਜਨ ਪ੍ਰਾਪਤ ਕਰਨਾ ਮੁਸ਼ਕਲ ਹੋ ਰਿਹਾ ਹੈ। ਇਸ ਲਈ ਜੇਕਰ ਜਾਨਵਰਾਂ ਦੇ ਨਿਵਾਸ ਇਸੇ ਤਰ੍ਹਾਂ ਨਸ਼ਟ ਕੀਤੇ ਜਾਣਗੇ ਤਾਂ ਫਿਰ ਵਿਚਾਰੇ ਜਾਨਵਰ ਕਿੱਥੇ ਜਾਣਗੇ? ਪ੍ਰਸ਼ਨ ਇੱਕ, ਤੇਂਦੂਏ ਜਾਂ ਹੋਰ ਜੰਗਲੀ ਜਾਨਵਰ ਸਾਡੇ ਰਿਹਾਇਸ਼ੀ ਖੇਤਰਾਂ ਵੱਲ ਕਿਉਂ ਆ ਰਹੇ ਹਨ? ਉੱਤਰ, ਮਨੁੱਖ ਜਾਨਵਰਾਂ ਦੇ ਘਰਾਂ ਤੇ ਹਮਲਾ ਕਰਕੇ ਉਹਨਾਂ ਦੇ ਨਿਵਾਸ ਸਥਾਨ ਨਸ਼ਟ ਕਰ ਰਿਹਾ ਹੈ, ਜਿਸ ਕਰਕੇ ਉਹਨਾਂ ਲਈ ਰਹਿਣ ਅਤੇ ਭੋਜਨ ਪ੍ਰਾਪਤ ਕਰਨਾ ਔਖਾ ਹੋ ਰਿਹਾ ਹੈ। ਇਸ ਲਈ ਇਹ ਜਾਨਵਰ ਰਿਹਾਇਸ਼ੀ ਖੇਤਰਾਂ ਵੱਲ ਆਉਂਦੇ ਹਨ।
ਪ੍ਰਸ਼ਨ ਦੋ, ਕੀ ਤੁਹਾਡੇ ਇਲਾਕੇ ਵਿੱਚ ਵੀ ਕੋਈ ਅਜਿਹੀ ਘਟਨਾ ਵਾਪਰੀ ਹੈ, ਭਾਵ ਕਿਸੇ ਜੰਗਲੀ ਜੀਵ ਨੇ ਰਿਹਾਇਸ਼ੀ ਖੇਤਰ ਵਿੱਚ ਆ ਕੇ ਕੋਈ ਨੁਕਸਾਨ ਕੀਤਾ ਹੈ, ਜਾਂ ਫਿਰ ਕਿਸੇ ਅਖਬਾਰ ਜਾਂ ਟੈਲੀਵਿਜ਼ਨ ਉੱਤੇ ਕਿਸੇ ਅਜਿਹੀ ਘਟਨਾ ਬਾਰੇ ਸੁਣਿਆ ਹੈ? ਆਪਣੇ ਅਧਿਆਪਕ ਦੀ ਮਦਦ ਨਾਲ ਲਿਖੋ। ਉੱਤਰ, ਸਾਡੇ ਇਲਾਕੇ ਵਿੱਚ ਇੱਕ ਸਾਂਭਰ ਆ ਗਿਆ ਸੀ, ਜੋ ਕਿ ਬਹੁਤ ਡਰਿਆ ਹੋਇਆ ਸੀ। ਅਸੀਂ ਜੰਗਲਾਤ ਵਿਭਾਗ ਨੂੰ ਸੂਚਿਤ ਕੀਤਾ। ਉਹ ਸਾਂਭਰ ਨੂੰ ਫੜ ਕੇ ਜੰਗਲ ਵਿੱਚ ਲੈ ਗਏ। ਗੁਰਲੀਨ, ਮੈਡਮ, ਕੀ ਮਨੁੱਖ ਨੂੰ ਜੰਗਲਾਂ ਦੀ ਲੋੜ ਨਹੀਂ ਹੈ? ਅਧਿਆਪਕ, ਅਜਿਹੀ ਗੱਲ ਨਹੀਂ ਹੈ। ਜੰਗਲ ਤਾਂ ਮਨੁੱਖ ਦੀ ਮੁੱਢਲੀ ਲੋੜ ਹਨ। ਪਹਿਲਾਂ ਪਹਿਲ ਤਾਂ ਮਨੁੱਖ ਵੀ ਹੋਰ ਜੰਗਲੀ ਜੀਵਾਂ ਦੀ ਤਰ੍ਹਾਂ ਜੰਗਲਾਂ ਵਿੱਚ ਹੀ ਰਹਿੰਦਾ ਸੀ। ਆਪਣੀਆਂ ਸਾਰੀਆਂ ਲੋੜਾਂ ਲਈ ਜੰਗਲਾਂ ਤੇ ਹੀ ਨਿਰਭਰ ਕਰਦਾ ਸੀ। ਹੁਣ ਵੀ ਭਾਵੇਂ ਮਨੁੱਖ ਨੇ ਬਹੁਤ ਵਿਕਾਸ ਕਰ ਲਿਆ ਹੈ, ਪਰੰਤੂ ਜਿਉਂਦੇ ਰਹਿਣ ਲਈ ਮਨੁੱਖ ਅੱਜ ਵੀ ਕੁਦਰਤ ਵੱਲੋਂ ਪ੍ਰਾਪਤ ਇਹਨਾਂ ਕੁਦਰਤੀ ਸਰੋਤਾਂ ਜਿਵੇਂ ਜੰਗਲ, ਹਵਾ, ਪਾਣੀ, ਭੂਮੀ, ਕੋਲਾ, ਪੈਟਰੋਲੀਅਮ, ਕੁਦਰਤੀ ਗੈਸ ਵਰਗੀਆਂ ਨਿਆਮਤਾਂ ਤੇ ਹੀ ਨਿਰਭਰ ਹੈ। ਇਹਨਾਂ ਸਾਰੇ ਕੁਦਰਤੀ ਸਰੋਤਾਂ ਵਿੱਚੋਂ ਜੰਗਲਾਂ ਦੀ ਮਹੱਤਤਾ ਹੋਰ ਵੀ ਜ਼ਿਆਦਾ ਇਸ ਲਈ ਹੈ ਕਿਉਂਕਿ ਬਾਕੀ ਸਾਰੇ ਸਰੋਤਾਂ ਦਾ ਆਧਾਰ ਜੰਗਲ ਹੀ ਹਨ। ਹਵਾ, ਪਾਣੀ, ਭੂਮੀ ਨਵਿਆਣਯੋਗ ਸਾਧਨ ਹਨ ਜੋ ਜੰਗਲਾਂ ਦੁਆਰਾ ਕਈ ਕੁਦਰਤੀ ਢੰਗਾਂ ਦੁਆਰਾ ਨਵਿਆਏ ਜਾਂਦੇ ਹਨ। ਭਾਵ ਇਹਨਾਂ ਦੀ ਪੂਰਤੀ ਕੁਝ ਸਮੇਂ ਵਿੱਚ ਦੁਬਾਰਾ ਹੋ ਜਾਂਦੀ ਹੈ। ਪਰੰਤੂ ਕੋਲਾ, ਪੈਟਰੋਲੀਅਮ, ਕੁਦਰਤੀ ਗੈਸ ਨਾ ਨਵਿਆਉਣਯੋਗ ਸਰੋਤ ਹਨ, ਕਿਉਂਕਿ ਇਹਨਾਂ ਦੀ ਪੂਰਤੀ ਦੁਬਾਰਾ ਛੇਤੀ ਨਹੀਂ ਹੋ ਸਕਦੀ। ਇਹਨਾਂ ਨੂੰ ਬਣਨ ਲਈ ਲੱਖਾਂ ਸਾਲ ਲੱਗ ਜਾਂਦੇ ਹਨ। ਪ੍ਰਸ਼ਨ ਤਿੰਨ, ਕੁਦਰਤੀ ਸਰੋਤ ਕੀ ਹਨ? ਵੱਖ-ਵੱਖ ਕੁਦਰਤੀ ਸਰੋਤਾਂ ਦੀ ਸੂਚੀ ਬਣਾਓ। ਉੱਤਰ, ਕੁਦਰਤ ਤੋਂ ਪ੍ਰਾਪਤ ਹੋਣ ਵਾਲੇ ਸਾਧਨਾਂ ਨੂੰ ਕੁਦਰਤੀ ਸਰੋਤ ਕਿਹਾ ਜਾਂਦਾ ਹੈ, ਜਿਵੇਂ ਹਵਾ, ਪਾਣੀ, ਕੋਲਾ, ਮਿੱਟੀ, ਤੇਲ, ਗੈਸ ਆਦਿ। ਪ੍ਰਸ਼ਨ ਚਾਰ, ਹੇਠਾਂ ਵੱਖ-ਵੱਖ ਕਿਸਮ ਦੇ ਕੁਦਰਤੀ ਸਰੋਤਾਂ ਦੀ ਇੱਕ-ਇੱਕ ਉਦਾਹਰਨ ਦਿੱਤੀ ਗਈ ਹੈ। ਬਾਕੀ ਸੂਚੀ ਪੂਰੀ ਕਰੋ। ਨਵਿਆਣਯੋਗ ਕੁਦਰਤੀ ਸਰੋਤ ਜੰਗਲ, ਹਵਾ, ਪਾਣੀ। ਨਾ ਨਵਿਆਉਣਯੋਗ ਕੁਦਰਤੀ ਸਰੋਤ ਕੋਲਾ, ਤੇਲ, ਗੈਸ। ਜੰਗਲ। ਜੰਗਲ ਸਾਡੇ ਮਹੱਤਵਪੂਰਨ ਕੁਦਰਤੀ ਸਰੋਤ ਹਨ। ਇਹ ਪ੍ਰਕਾਸ਼ ਸੰਸ਼ਲੇਸ਼ਣ ਕਿਰਿਆ ਦੁਆਰਾ ਵਾਯੂਮੰਡਲ ਵਿੱਚੋਂ ਕਾਰਬਨ ਡਾਈਆਕਸਾਈਡ ਸੋਖਦੇ ਹਨ ਅਤੇ ਆਕਸੀਜਨ ਗੈਸ ਵਾਯੂਮੰਡਲ ਵਿੱਚ ਛੱਡਦੇ ਰਹਿੰਦੇ ਹਨ।
ਇਸ ਤਰ੍ਹਾਂ ਵਾਯੂਮੰਡਲ ਵਿੱਚ ਗੈਸਾਂ ਦਾ ਅਨੁਪਾਤ ਮਾਤਰਾ ਸਥਿਰ ਰਹਿੰਦਾ ਹੈ। ਜੰਗਲ ਵਾਸ਼ਪੀਕਰਨ ਕਿਰਿਆ ਦੁਆਰਾ ਹਵਾ ਵਿੱਚ ਪਾਣੀ ਛੱਡਦੇ ਰਹਿੰਦੇ ਹਨ, ਜਿਸ ਨਾਲ ਵਾਯੂਮੰਡਲ ਵਿੱਚ ਤਾਪਮਾਨ ਵੀ ਕਾਬੂ ਵਿੱਚ ਰਹਿੰਦਾ ਹੈ ਅਤੇ ਇਹੋ ਵਾਸ਼ਪ ਬੱਦਲ ਬਣਾਉਣ ਵਿੱਚ ਵੀ ਸਹਾਈ ਹੁੰਦੇ ਹਨ, ਜਿਸ ਕਰਕੇ ਵਰਖਾ ਹੁੰਦੀ ਹੈ। ਆਓ ਇਹ ਸਮਝਣ ਲਈ ਇੱਕ ਕਿਰਿਆ ਕਰੀਏ। ਕਿਰਿਆ ਇੱਕ, ਕਿਸੇ ਕੁਦਰ ਕਿਸੇ ਦਰਖਤ ਦੀ ਇੱਕ ਟਾਹਣੀ ਨੂੰ ਬਿਨਾਂ ਤੋੜੇ ਪਕੜ ਕੇ ਇੱਕ ਪੋਲੀਥੀਨ ਦੇ ਲਿਫਾਫੇ ਵਿੱਚ ਪਾ ਦਿਓ ਅਤੇ ਲਿਫਾਫੇ ਦਾ ਮੂੰਹ ਚੰਗੀ ਤਰ੍ਹਾਂ ਕੱਸ ਕੇ ਬੰਨ੍ਹ ਦਿਓ। ਦੂਸਰੇ ਦਿਨ ਵੇਖੋ, ਤੁਸੀਂ ਕੀ ਵੇਖਦੇ ਹੋ ਕਿ ਪੋਲੀਥੀਨ ਦੇ ਲਿਫਾਫੇ ਅੰਦਰ ਕੁਝ ਪਾਣੀ ਇਕੱਠਾ ਹੋਇਆ ਹੈ। ਇਸ ਤੋਂ ਜੋ ਸਿੱਟਾ ਨਿਕਲਿਆ, ਉਸ ਨੂੰ ਕਾਪੀ ਵਿੱਚ ਨੋਟ ਕਰੋ। ਬੱਚਿਓ, ਇਹ ਪਾਣੀ ਹੀ ਵਾਯੂਮੰਡਲ ਵਿੱਚ ਜਾ ਕੇ ਤਾਪਮਾਨ ਨੂੰ ਨਿਯੰਤਰਣ ਵਿੱਚ ਰੱਖਦਾ ਹੈ ਅਤੇ ਇਹਨਾਂ ਵਾਸ਼ਪਾਂ ਤੋਂ ਹੀ ਬੱਦਲ ਬਣਦੇ ਹਨ, ਜਿਨ੍ਹਾਂ ਕਾਰਨ ਪ੍ਰਿਥਵੀ ਉੱਪਰ ਵਰਖਾ ਹੁੰਦੀ ਹੈ। ਜੰਗਲਾਂ ਦੀ ਰਹਿੰਦ ਖੂੰਹਦ ਜਿਵੇਂ ਟਾਹਣੀਆਂ, ਪੱਤੇ, ਸੱਕ, ਫੁੱਲ, ਫਲ ਆਦਿ ਗਲਣ ਸੜਨ ਤੋਂ ਬਾਅਦ ਮਿੱਟੀ ਵਿੱਚ ਮਿਲ ਜਾਂਦੇ ਹਨ, ਜੋ ਮਿੱਟੀ ਨੂੰ ਉਪਜਾਊ ਬਣਾਉਂਦੇ ਹਨ। ਇਸ ਤਰ੍ਹਾਂ ਜੰਗਲ ਮਿੱਟੀ ਨੂੰ ਉਪਜਾਊ ਬਣਾਉਂਦੇ ਹਨ। ਜੰਗਲਾਂ ਤੋਂ ਬਹੁਤ ਸਾਰੀਆਂ ਜੜੀਆਂ ਬੂਟੀਆਂ, ਫਲ, ਰਬੜ, ਗੂੰਦ, ਰੰਗ ਆਦਿ ਵੀ ਪ੍ਰਾਪਤ ਹੁੰਦੇ ਹਨ। ਜੰਗਲਾਂ ਤੋਂ ਘਰ ਬਣਾਉਣ ਲਈ, ਬਾਲਣ ਲਈ, ਫਰਨੀਚਰ ਬਣਾਉਣ ਲਈ ਲੱਕੜ ਪ੍ਰਾਪਤ ਹੁੰਦੀ ਹੈ। ਪ੍ਰਸ਼ਨ ਪੰਜ, ਜੰਗਲਾਂ ਤੋਂ ਸਾਨੂੰ ਕਿਹੜੇ-ਕਿਹੜੇ ਪਦਾਰਥ ਪ੍ਰਾਪਤ ਹੁੰਦੇ ਹਨ? ਉੱਤਰ, ਲੱਕੜ, ਫਲ, ਜੜੀਆਂ ਬੂਟੀਆਂ, ਰਬੜ, ਗੂੰਦ, ਰੰਗ ਆਦਿ। ਪ੍ਰਸ਼ਨ ਛੇ, ਜੰਗਲ ਮਿੱਟੀ ਨੂੰ ਉਪਜਾਊ ਬਣਾਉਣ ਵਿੱਚ ਕਿਵੇਂ ਸਹਾਇਤਾ ਕਰਦੇ ਹਨ? ਉੱਤਰ, ਜੰਗਲ ਵਿੱਚ ਦਰੱਖਤਾਂ ਦੇ ਪੱਤੇ, ਫਲ, ਫੁੱਲ, ਸੱਕ ਆਦਿ ਗਲ ਸੜ ਕੇ ਮਿੱਟੀ ਵਿੱਚ ਮਿਲ ਜਾਂਦੇ ਹਨ ਤੇ ਮਿੱਟੀ ਨੂੰ ਉਪਜਾਊ ਬਣਾਉਂਦੇ ਹਨ। ਗੁਰਲੀਨ, ਜੇਕਰ ਜੰਗਲਾਂ ਦੇ ਇੰਨੇ ਜ਼ਿਆਦਾ ਲਾਭ ਹਨ ਤਾਂ ਫਿਰ ਮਨੁੱਖ ਜੰਗਲ ਕਿਉਂ ਕੱਟ ਰਿਹਾ ਹੈ? ਅਧਿਆਪਕ, ਵੱਧਦੀ ਹੋਈ ਆਬਾਦੀ ਦੀਆਂ ਲੋੜਾਂ ਪੂਰੀਆਂ ਕਰਨ ਲਈ ਖੇਤੀਬਾੜੀ ਦੇ ਖੇਤਰ ਵਿੱਚ ਵਾਧਾ ਕੀਤਾ ਗਿਆ, ਉਦਯੋਗ ਲਗਾਏ ਗਏ, ਸ਼ਹਿਰ ਵਸਾਏ ਗਏ, ਸੜਕਾਂ ਅਤੇ ਰੇਲਵੇ ਲਾਈਨਾਂ ਵਿਛਾਈਆਂ ਗਈਆਂ। ਉਪਰੋਕਤ ਤੋਂ ਬਿਨਾਂ ਹੋਰ ਵੀ ਕਾਰਨਾਂ ਕਰਕੇ ਬਹੁਤ ਸਾਰੇ ਜੰਗਲ ਕੱਟ ਦਿੱਤੇ ਗਏ। ਇਹੀ ਕਾਰਨ ਹੈ ਕਿ ਜੰਗਲੀ ਜੀਵ ਭੋਜਨ ਦੀ ਭਾਲ ਵਿੱਚ ਸਾਡੇ ਰਿਹਾਇਸ਼ੀ ਖੇਤਰਾਂ ਵੱਲ ਆ ਰਹੇ ਹਨ ਅਤੇ ਜੰਗਲਾਂ ਦੇ ਕੱਟਣ ਕਾਰਨ ਬਾਕੀ ਸਾਰੇ ਕੁਦਰਤੀ ਸਰੋਤ ਵੀ ਬੁਰੀ ਤਰ੍ਹਾਂ ਪ੍ਰਭਾਵਿਤ ਹੋਏ ਹਨ। ਇਸ ਲਈ ਹੁਣ ਜੰਗਲਾਂ ਨੂੰ ਬਚਾਉਣ ਲਈ ਬਹੁਤ ਕੁਝ ਕੀਤਾ ਜਾ ਰਿਹਾ ਹੈ ਅਤੇ ਹੋਰ ਬਹੁਤ ਕਰਨ ਦੀ ਲੋੜ ਹੈ, ਜਿਵੇਂ ਬਚੇ ਹੋਏ ਜੰਗਲਾਂ ਨੂੰ ਕੱਟਣ ਤੇ ਪਾਬੰਦੀ ਲਗਾਈ ਗਈ ਹੈ। ਜੰਗਲਾਂ ਨੂੰ ਸੁਰੱਖਿਅਤ ਰੱਖਿਆ ਜਾ ਰਿਹਾ ਹੈ। ਵੱਧ ਤੋਂ ਵੱਧ ਦਰੱਖਤ ਲਗਾਉਣ ਲਈ ਪ੍ਰੇਰਿਤ ਕੀਤਾ ਜਾ ਰਿਹਾ ਹੈ। ਜੰਗਲਾਂ ਵਿੱਚ ਗ੍ਰੀਨ ਬੈਲਟਾਂ ਬਣਾਈਆਂ ਜਾ ਰਹੀਆਂ ਹਨ। ਖੇਤਾਂ ਦੇ ਆਲੇ-ਦੁਆਲੇ ਦਰੱਖਤ ਲਗਾਉਣ ਲਈ ਪ੍ਰੇਰਿਤ ਕੀਤਾ ਜਾ ਰਿਹਾ ਹੈ। ਰੁੱਖ ਲਗਾਉਣ ਲਈ ਜੁਲਾਈ ਦੇ ਪਹਿਲੇ ਹਫ਼ਤੇ ਵਿੱਚ ਵਣ ਮਹਾ ਉਤਸਵ ਮਨਾਇਆ ਜਾਂਦਾ ਹੈ। ਪ੍ਰਸ਼ਨ ਸੱਤ, ਜੰਗਲ ਦੀ ਕਟਾਈ ਦੇ ਕਾਰਨ ਦੱਸੋ। ਉੱਤਰ, ਵੱਧਦੀ ਆਬਾਦੀ ਦੇ ਰਹਿਣ ਲਈ, ਉਦਯੋਗ ਲਗਾਉਣ ਲਈ, ਖੇਤੀਬਾੜੀ ਦੇ ਖੇਤਰ ਵਿੱਚ ਵਾਧਾ ਕਰਨ ਲਈ ਅਤੇ ਰੇਲਵੇ ਲਾਈਨਾਂ ਵਿਛਾਉਣ ਲਈ ਜੰਗਲ ਕੱਟੇ ਜਾ ਰਹੇ ਹਨ। ਹਵਾ। ਹਵਾ ਇੱਕ ਅਦਿੱਖ ਭਾਵ ਵਿਖਾਈ ਨਾ ਦੇਣ ਵਾਲਾ ਕੁਦਰਤੀ ਸਰੋਤ ਹੈ। ਇਹ ਪ੍ਰਿਥਵੀ ਦੇ ਆਲੇ ਦੁਆਲੇ ਸਾਰੇ ਪਾਸੇ ਮੌਜੂਦ ਹੈ ਅਤੇ ਇਹ ਪ੍ਰਿਥਵੀ ਦਾ ਵਾਯੂਮੰਡਲ ਬਣਾਉਂਦੀ ਹੈ। ਸਾਰੇ ਹਰੇ ਪੌਦੇ ਹਵਾ ਵਿੱਚੋਂ ਕਾਰਬਨ ਡਾਈਆਕਸਾਈਡ ਸੋਖ ਕੇ ਭੋਜਨ ਬਣਾਉਂਦੇ ਹਨ। ਸਾਰੇ ਪੌਦੇ ਅਤੇ ਜੀਵ ਜੰਤੂ ਸਜੀਵ ਸਾਹ ਲੈਣ ਲਈ ਆਕਸੀਜਨ ਹਵਾ ਵਿੱਚੋਂ ਸੋਖਦੇ ਹਨ। ਸਾਰੇ ਬਾਲਣਾਂ ਨੂੰ ਬਲਣ ਕਿਰਿਆ ਸਮੇਂ ਆਕਸੀਜਨ ਗੈਸ ਹਵਾ ਵਿੱਚੋਂ ਹੀ ਮਿਲਦੀ ਹੈ। ਹਵਾ ਟਾਇਰਾਂ ਅਤੇ ਗੁਬਾਰਿਆਂ ਵਿੱਚ ਭਰੀ ਜਾਂਦੀ ਹੈ। ਅੱਜ-ਕੱਲ੍ਹ ਬਿਜਲੀ ਪੈਦਾ ਕਰਨ ਲਈ ਪੌਣ ਚੱਕੀਆਂ ਦੀ ਵੀ ਵਰਤੋਂ ਕੀਤੀ ਜਾਂਦੀ ਹੈ, ਜੋ ਹਵਾ ਨਾਲ ਚੱਲਦੀਆਂ ਹਨ। ਇਸ ਤੋਂ ਇਲਾਵਾ ਅਸੀਂ ਆਪਣੇ ਰੋਜ਼ਾਨਾ ਜੀਵਨ ਵਿੱਚ ਵੀ ਹਵਾ ਦੀ ਵਰਤੋਂ ਕਰਦੇ ਹਾਂ, ਜਿਵੇਂ ਪਤੰਗ ਉਡਾਉਣ ਲਈ, ਤੂੜੀ ਵਿੱਚੋਂ ਦਾਣੇ ਵੱਖ ਕਰਨ ਲਈ, ਗਰਮੀਆਂ ਵਿੱਚ ਪੱਖਾ ਚਲਾ ਕੇ ਹਵਾ ਲੈਣ ਲਈ। ਕਿਰਿਆ ਦੋ, ਆਓ ਇੱਕ ਪੌਣ ਚੱਕੀ ਬਣਾਈਏ। ਇੱਕ ਵਰਗਾਕਾਰ ਕਾਗਜ਼ ਲਓ, ਉਸ ਦੇ ਚਾਰੋਂ ਕਿਨਾਰਿਆਂ ਤੋਂ ਕੇਂਦਰ ਵੱਲ ਨੂੰ ਕੱਟ ਲਗਾਓ। ਚਾਰੋਂ ਕਿਨਾਰਿਆਂ ਤੋਂ ਪਕੜ ਕੇ ਕੇਂਦਰ ਵੱਲ ਮੋੜੋ ਤੇ ਇਕੱਠਿਆਂ ਨੂੰ ਇੱਕ ਪਿੰਨ ਲਗਾਓ। ਪਿੰਨ ਨੂੰ ਇੱਕ ਕਾਨੇ ਵਿੱਚ ਲਗਾ ਕੇ ਥੋੜ੍ਹਾ ਜਿਹਾ ਮੋੜ ਦਿਓ। ਹੁਣ ਪੌਣ ਚੱਕੀ ਤਿਆਰ ਹੈ। ਇਸ ਨੂੰ ਹੱਥ ਵਿੱਚ ਪਕੜ ਕੇ ਥੋੜ੍ਹਾ ਦੌੜੋ ਜਾਂ ਚੱਲਦੇ ਹੋਏ ਪੱਖੇ ਵੱਲ ਕਰ ਦਿਓ, ਇਹ ਘੁੰਮਣ ਲੱਗ ਜਾਂਦੀ ਹੈ। ਪੌਣ ਚੱਕੀ ਦਾ ਸਿਧਾਂਤ ਸਮਝਾਉਣ ਲਈ ਬਣਾਈ ਗਈ ਕਾਗਜ਼ ਦੀ ਭੰਬੀਰੀ। ਪੌਣ ਚੱਕੀ ਦੁਆਰਾ ਬਿਜਲੀ ਦਾ ਉਤਪਾਦਨ। ਪ੍ਰਸ਼ਨ ਅੱਠ, ਜੰਗਲਾਂ ਨੂੰ ਬਚਾਉਣ ਲਈ ਤੁਸੀਂ ਕੀ ਕਰੋਗੇ? ਉੱਤਰ, ਬਚੇ ਹੋਏ ਜੰਗਲਾਂ ਨੂੰ ਸੁਰੱਖਿਅਤ ਰੱਖਣਾ ਚਾਹੀਦਾ ਹੈ। ਵੱਧ ਤੋਂ ਵੱਧ ਰੁੱਖ ਲਾਉਣੇ ਚਾਹੀਦੇ ਹਨ। ਸ਼ਹਿਰਾਂ ਵਿੱਚ ਗ੍ਰੀਨ ਬੈਲਟਾਂ ਬਣਾਉਣੀਆਂ ਚਾਹੀਦੀਆਂ ਹਨ। ਲੱਕੜ ਦੀ ਵਰਤੋਂ ਘੱਟ ਕਰਨੀ ਚਾਹੀਦੀ ਹੈ।
ਪ੍ਰਸ਼ਨ ਨੌਂ, ਪੌਦੇ ਪ੍ਰਕਾਸ਼ ਸੰਸ਼ਲੇਸ਼ਣ ਕਿਰਿਆ ਲਈ ਹਵਾ ਵਿੱਚੋਂ ਕਿਸ ਗੈਸ ਦੀ ਵਰਤੋਂ ਕਰਦੇ ਹਨ? ਉੱਤਰ, ਕਾਰਬਨ ਡਾਈਆਕਸਾਈਡ ਗੈਸ। ਪ੍ਰਸ਼ਨ ਦਸ, ਸਜੀਵ, ਪੌਦੇ ਅਤੇ ਜੰਤੂ ਸਾਹ ਲੈਣ ਲਈ ਹਵਾ ਵਿੱਚੋਂ ਕਿਹੜੀ ਗੈਸ ਦੀ ਵਰਤੋਂ ਕਰਦੇ ਹਨ? ਉੱਤਰ, ਆਕਸੀਜਨ ਗੈਸ। ਪ੍ਰਸ਼ਨ ਗਿਆਰਾਂ, ਸਜੀਵ, ਪੌਦੇ ਅਤੇ ਜੰਤੂ ਸਾਹ ਲੈਣ ਸਮੇਂ ਹਵਾ ਵਿੱਚ ਕਿਹੜੀ ਗੈਸ ਛੱਡਦੇ ਹਨ? ਉੱਤਰ, ਕਾਰਬਨ ਡਾਈਆਕਸਾਈਡ ਗੈਸ। ਬੱਚਿਓ, ਇਹ ਹਵਾ ਵੀ ਸਾਡੇ ਦੁਆਰਾ ਕੀਤੀਆਂ ਜਾ ਰਹੀਆਂ ਕਈ ਕਿਰਿਆਵਾਂ ਕਰਕੇ ਗੰਧਲੀ ਭਾਵ ਪ੍ਰਦੂਸ਼ਿਤ ਹੁੰਦੀ ਜਾ ਰਹੀ ਹੈ, ਜਿਵੇਂ ਖੇਤਾਂ ਵਿੱਚ ਨਾੜ, ਫਸਲ ਦੀ ਰਹਿੰਦ ਖੂੰਹਦ ਜਾਂ ਬਗੀਚੇ ਦੇ ਪੱਤਿਆਂ ਨੂੰ ਅੱਗ ਲਗਾਉਣ ਨਾਲ, ਕੂੜੇ ਨੂੰ ਅੱਗ ਲਗਾਉਣ ਨਾਲ, ਖੁੱਲ੍ਹੀ ਥਾਂ 'ਤੇ ਕੂੜਾ ਸੁੱਟਣ ਨਾਲ, ਜੰਗਲਾਂ ਨੂੰ ਅੱਗ ਲਗਾਉਣ ਨਾਲ, ਦਰੱਖਤ ਕੱਟਣ ਨਾਲ, ਮਰੇ ਹੋਏ ਡੰਗਰ ਜਾਂ ਜੰਤੂ ਮਿੱਟੀ ਵਿੱਚ ਦਬਾਉਣ ਦੀ ਬਜਾਏ ਇੱਧਰ ਉੱਧਰ ਸੁੱਟਣ ਕਾਰਨ, ਪਟਾਖੇ ਅਤੇ ਆਤਿਸ਼ਬਾਜ਼ੀ ਚਲਾਉਣ ਨਾਲ, ਛਿੱਕਣ ਖੰਘਣ ਕਾਰਨ, ਬਾਲਣ ਦੇ ਧੂੰਏਂ, ਵਾਹਨਾਂ ਦੇ ਧੂੰਏਂ ਅਤੇ ਫੈਕਟਰੀਆਂ ਦੇ ਧੂੰਏਂ ਕਾਰਨ, ਸਿਗਰਟ ਦੇ ਧੂੰਏਂ ਕਾਰਨ। ਪ੍ਰਸ਼ਨ ਬਾਰਾਂ, ਹੇਠਾਂ ਕੁਝ ਕਿਰਿਆਵਾਂ ਦਿੱਤੀਆਂ ਗਈਆਂ ਹਨ। ਦੱਸੋ ਕਿਹਨਾਂ ਕਿਰਿਆਵਾਂ ਦੁਆਰਾ ਹਵਾ ਪ੍ਰਦੂਸ਼ਿਤ ਹੁੰਦੀ ਹੈ ਅਤੇ ਕਿਹਨਾਂ ਦੁਆਰਾ ਨਹੀਂ? ਲੱਕੜ ਜਲਾਉਣ ਨਾਲ ਹਾਂ, ਟਾਇਰਾਂ ਵਿੱਚ ਹਵਾ ਭਰਨ ਨਾਲ ਨਹੀਂ, ਸਾਹ ਲੈਣ ਨਾਲ ਨਹੀਂ, ਪੱਖਾ ਚਲਾਉਣ ਨਾਲ ਨਹੀਂ, ਹਨੇਰੀ ਆਉਣ ਨਾਲ ਨਹੀਂ, ਕੂੜੇ ਨੂੰ ਅੱਗ ਲਗਾਉਣ ਨਾਲ ਹਾਂ, ਖੇਤਾਂ ਦੀ ਰਹਿੰਦ ਖੂੰਹਦ ਨੂੰ ਅੱਗ ਲਗਾਉਣ ਨਾਲ ਹਾਂ, ਆਤਿਸ਼ਬਾਜ਼ੀ ਅਤੇ ਪਟਾਖੇ ਚਲਾਉਣ ਨਾਲ ਹਾਂ, ਪੈਦਾ ਹੋਏ ਧੂੰਏਂ ਕਾਰਨ। ਪਾਣੀ। ਪਾਣੀ ਵੀ ਇੱਕ ਮਹੱਤਵਪੂਰਨ ਕੁਦਰਤੀ ਸਰੋਤ ਹੈ। ਇਹ ਸਾਡੀ ਪ੍ਰਿਥਵੀ ਉੱਪਰ ਸਮੁੰਦਰਾਂ, ਦਰਿਆਵਾਂ, ਨਦੀਆਂ, ਖੂਹਾਂ ਵਿੱਚ ਅਤੇ ਧਰਤੀ ਦੇ ਹੇਠਾਂ ਮੌਜੂਦ ਹੈ। ਧਰੁਵਾਂ ਉੱਤੇ ਬਰਫ਼ ਠੋਸ ਦੇ ਰੂਪ ਵਿੱਚ ਮੌਜੂਦ ਹੈ, ਪਰੰਤੂ ਵਰਤੋਂ ਯੋਗ ਪਾਣੀ ਦੀ ਮਾਤਰਾ ਬਹੁਤ ਹੀ ਘੱਟ ਹੈ। ਇਸ ਦੀ ਰੋਜ਼ਾਨਾ ਜੀਵਨ ਵਿੱਚ ਸਾਡੇ ਹੀ ਸਜੀਵਾਂ ਦੁਆਰਾ ਵਰਤੋਂ ਕੀਤੀ ਜਾਂਦੀ ਹੈ। ਫੈਕਟਰੀਆਂ ਅਤੇ ਘਰਾਂ ਵਿੱਚੋਂ ਨਿਕਲਦਾ ਗੰਦਾ ਪਾਣੀ ਲਗਾਤਾਰ ਨਦੀਆਂ ਅਤੇ ਦਰਿਆਵਾਂ ਵਿੱਚ ਰਲ ਕੇ ਸਾਫ਼ ਪਾਣੀ ਨੂੰ ਗੰਧਲਾ ਕਰ ਰਿਹਾ ਹੈ। ਇਸ ਗੰਦੇ ਪਾਣੀ ਨੂੰ ਪੀਣ ਕਾਰਨ ਮਨੁੱਖ ਨੂੰ ਹੈਜ਼ੇ ਅਤੇ ਪੀਲੀਏ ਵਰਗੀਆਂ ਖਤਰਨਾਕ ਬਿਮਾਰੀਆਂ ਹੋ ਰਹੀਆਂ ਹਨ ਅਤੇ ਜੀਵ ਜੰਤੂ ਵੀ ਮਰ ਰਹੇ ਹਨ। ਸਾਰੇ ਸਜੀਵਾਂ ਦੇ ਜਿਉਂਦੇ ਰਹਿਣ ਲਈ ਪਾਣੀ ਅਤੀ ਜ਼ਰੂਰੀ ਹੈ। ਖੇਤੀਬਾੜੀ ਵਿੱਚ ਸਿੰਚਾਈ ਲਈ, ਰੇਲ ਗੱਡੀਆਂ ਦੇ ਭਾਫ ਇੰਜਣ ਚਲਾਉਣ ਲਈ, ਪਾਣੀ ਵਾਲੇ ਜਹਾਜ਼ ਚਲਾਉਣ ਲਈ। ਪਾਣੀ ਦਾ ਪ੍ਰਦੂਸ਼ਣ।
ਉਦਯੋਗਾਂ ਵਿੱਚ, ਮੱਛੀਆਂ ਪਾਲਣ ਲਈ, ਪਣ ਬਿਜਲੀ ਘਰਾਂ ਵਿੱਚ ਬਿਜਲੀ ਪੈਦਾ ਕਰਨ ਲਈ। ਪ੍ਰਸ਼ਨ ਤੇਰਾਂ, ਤੁਸੀਂ ਰੋਜ਼ਾਨਾ ਜੀਵਨ ਵਿੱਚ ਪਾਣੀ ਦੀ ਵਰਤੋਂ ਕਿੱਥੇ-ਕਿੱਥੇ ਕਰਦੇ ਹੋ? ਉੱਤਰ, ਨਹਾਉਣ ਲਈ, ਕੱਪੜੇ ਧੋਣ ਲਈ, ਸਿੰਚਾਈ ਲਈ, ਪੀਣ ਲਈ ਆਦਿ। ਪ੍ਰਸ਼ਨ ਚੌਦਾਂ, ਸਾਡੇ ਹਰ ਰੋਜ਼ ਦੇ ਕੰਮਾਂ ਦੌਰਾਨ ਪਾਣੀ ਪ੍ਰਦੂਸ਼ਿਤ ਹੁੰਦਾ ਰਹਿੰਦਾ ਹੈ ਜਾਂ ਅਜਾਈਂ ਜਾਂਦਾ ਰਹਿੰਦਾ ਹੈ। ਤੁਸੀਂ ਇਸ ਨੂੰ ਘੱਟ ਕਰਨ ਲਈ ਕੀ ਕਰੋਗੇ? ਉੱਤਰ, ਕੱਪੜੇ ਧੋ ਕੇ ਬਚੇ ਪਾਣੀ ਨਾਲ ਪੋਚਾ ਲਾਓ। ਫਲ ਸਬਜ਼ੀਆਂ ਧੋ ਕੇ ਬਚੇ ਪਾਣੀ ਨੂੰ ਬੂਟਿਆਂ ਵਿੱਚ ਪਾਉਣਾ ਚਾਹੀਦਾ ਹੈ। ਦੰਦ ਬੁਰਸ਼ ਕਰਦੇ ਸਮੇਂ ਪਾਣੀ ਚੱਲਦਾ ਨਾ ਛੱਡ ਕੇ। ਮਿੱਟੀ। ਜੰਗਲ, ਹਵਾ ਅਤੇ ਪਾਣੀ ਦੀ ਤਰ੍ਹਾਂ ਮਿੱਟੀ ਵੀ ਇੱਕ ਬਹੁਤ ਮਹੱਤਵਪੂਰਨ ਕੁਦਰਤੀ ਸਰੋਤ ਹੈ। ਇਸ ਦੀ ਵਰਤੋਂ ਘਰ ਬਣਾਉਣ ਲਈ, ਪੌਦੇ ਉਗਾਉਣ ਲਈ, ਬਰਤਨ ਬਣਾਉਣ ਲਈ ਅਤੇ ਹੋਰ ਅਨੇਕ ਕੰਮਾਂ ਵਿੱਚ ਕੀਤੀ ਜਾਂਦੀ ਹੈ। ਪਰੰਤੂ ਮਿੱਟੀ ਵੀ ਕਈ ਕਾਰਨਾਂ ਕਰਕੇ ਪ੍ਰਦੂਸ਼ਿਤ ਹੁੰਦੀ ਜਾ ਰਹੀ ਹੈ, ਜਿਵੇਂ ਕੀਟਨਾਸ਼ਕਾਂ ਦੀ ਵਰਤੋਂ ਲੋੜ ਤੋਂ ਵੱਧ ਕਰਨ ਨਾਲ, ਨਦੀਨ ਨਾਸ਼ਕਾਂ ਦੀ ਵਰਤੋਂ ਲੋੜ ਤੋਂ ਵੱਧ ਕਰਨ ਨਾਲ। ਭੂਮੀ ਪ੍ਰਦੂਸ਼ਣ। ਰਸਾਇਣਿਕ ਖਾਦਾਂ ਦੀ ਵਰਤੋਂ ਲੋੜ ਤੋਂ ਵੱਧ ਕਰਨ ਨਾਲ, ਪੋਲੀਥੀਨ ਤੇ ਪਲਾਸਟਿਕ ਆਦਿ ਵਿਅਰਥ ਪਦਾਰਥ ਮਿੱਟੀ ਦੇ ਵਿੱਚ ਸੁੱਟਣ ਨਾਲ, ਹਨੇਰੀਆਂ ਨਾਲ ਉਪਜਾਊ ਮਿੱਟੀ ਉੱਡ ਜਾਂਦੀ ਹੈ, ਹੜ੍ਹਾਂ ਦੁਆਰਾ ਉਪਜਾਊ ਮਿੱਟੀ ਖੁਰ ਕੇ ਰੁੜ੍ਹ ਜਾਂਦੀ ਹੈ, ਪਹਾੜਾਂ ਦੀ ਅੰਨ੍ਹੇਵਾਹ ਖੁਦਾਈ ਕਰਨ ਨਾਲ। ਇਸ ਤਰ੍ਹਾਂ ਦੇ ਕਈ ਹੋਰ ਕਾਰਨ ਵੀ ਹਨ ਜਿਸ ਨਾਲ ਮਿੱਟੀ ਪ੍ਰਦੂਸ਼ਿਤ ਹੋ ਰਹੀ ਹੈ। ਪ੍ਰਸ਼ਨ ਪੰਦਰਾਂ, ਆਮ ਜੀਵਨ ਵਿੱਚ ਮਿੱਟੀ ਦੀ ਵਰਤੋਂ ਕਿੱਥੇ-ਕਿੱਥੇ ਕੀਤੀ ਜਾਂਦੀ ਹੈ? ਉੱਤਰ, ਘਰ ਬਣਾਉਣ ਲਈ, ਬੂਟੇ ਲਾਉਣ ਲਈ, ਭਾਂਡੇ ਬਣਾਉਣ ਲਈ, ਖੇਤਾਂ ਵਿੱਚ ਆਦਿ। ਪ੍ਰਸ਼ਨ ਸੋਲਾਂ, ਮਿੱਟੀ ਨੂੰ ਪ੍ਰਦੂਸ਼ਿਤ ਹੋਣ ਤੋਂ ਬਚਾਉਣ ਲਈ ਕੁਝ ਸੁਝਾਅ ਲਿਖੋ। ਉੱਤਰ, ਕੀਟਨਾਸ਼ਕਾਂ ਦੀ ਵਰਤੋਂ ਘੱਟ ਕੀਤੀ ਜਾਵੇ, ਰਸਾਇਣਿਕ ਖਾਦਾਂ ਦੀ ਵਰਤੋਂ ਘੱਟ ਕੀਤੀ ਜਾਵੇ, ਪੋਲੀਥੀਨ, ਪਲਾਸਟਿਕ ਆਦਿ ਦੀ ਵਰਤੋਂ ਘੱਟ ਕੀਤੀ ਜਾਵੇ। ਨਾ ਨਵਿਆਉਣਯੋਗ ਕੁਦਰਤੀ ਸਰੋਤ। ਕੋਲਾ, ਪੈਟਰੋਲੀਅਮ ਅਤੇ ਕੁਦਰਤੀ ਗੈਸ ਸਾਡੇ ਨਾ ਨਵਿਆਉਣਯੋਗ ਕੁਦਰਤੀ ਸਰੋਤ ਹਨ, ਕਿਉਂਕਿ ਇਹਨਾਂ ਨੂੰ ਬਣਨ ਲਈ ਲੱਖਾਂ ਸਾਲ ਲੱਗਦੇ ਹਨ। ਇਹ ਕੁਦਰਤ ਵਿੱਚ ਬਹੁਤ ਹੀ ਸੀਮਿਤ ਮਾਤਰਾ ਵਿੱਚ ਮੌਜੂਦ ਹਨ ਅਤੇ ਹੁਣ ਇਹਨਾਂ ਦੀ ਵਰਤੋਂ ਵਧੇਰੇ ਹੋਣ ਕਾਰਨ ਇਹ ਦਿਨੋਂ ਦਿਨ ਤੇਜ਼ੀ ਨਾਲ ਘਟਦੇ ਜਾ ਰਹੇ ਹਨ ਅਤੇ ਮਹਿੰਗੇ ਵੀ ਹੁੰਦੇ ਜਾ ਰਹੇ ਹਨ।
ਕੋਲੇ ਨੂੰ ਤਾਪ ਬਿਜਲੀ ਘਰਾਂ ਵਿੱਚ ਬਿਜਲੀ ਪੈਦਾ ਕਰਨ ਲਈ ਵਰਤਿਆ ਜਾਂਦਾ ਹੈ। ਭਾਫ ਇੰਜਣਾਂ ਵਿੱਚ ਭਾਫ ਬਣਾਉਣ ਲਈ ਵਰਤਿਆ ਜਾਂਦਾ ਹੈ। ਭੱਠੀਆਂ ਵਿੱਚ ਤਾਪ ਪੈਦਾ ਕਰਨ ਲਈ ਵਰਤਿਆ ਜਾਂਦਾ ਹੈ। ਪੈਟਰੋਲੀਅਮ ਤੋਂ ਪੈਟਰੋਲ, ਡੀਜ਼ਲ, ਮਿੱਟੀ ਦਾ ਤੇਲ, ਪੈਟਰੋਲੀਅਮ ਗੈਸ ਬਣਾਈ ਜਾਂਦੀ ਹੈ। ਪੈਟਰੋਲ ਤੇ ਡੀਜ਼ਲ ਦੀ ਵਰਤੋਂ ਵਾਹਨ ਆਵਾਜਾਈ ਚਲਾਉਣ ਲਈ ਕੀਤੀ ਜਾਂਦੀ ਹੈ। ਮਿੱਟੀ ਦੇ ਤੇਲ ਅਤੇ ਪੈਟਰੋਲੀਅਮ ਗੈਸ ਦੀ ਵਰਤੋਂ ਖਾਣਾ ਪਕਾਉਣ ਲਈ, ਰੋਸ਼ਨੀ ਕਰਨ ਲਈ ਅਤੇ ਪਾਣੀ ਗਰਮ ਕਰਨ ਲਈ ਕੀਤੀ ਜਾਂਦੀ ਹੈ। ਉਪਰੋਕਤ ਤੋਂ ਇਲਾਵਾ ਹੋਰ ਅਨੇਕ ਕੰਮ ਇਹਨਾਂ ਸਰੋਤਾਂ ਦੀ ਵਰਤੋਂ ਕਰਕੇ ਕੀਤੇ ਜਾਂਦੇ ਹਨ। ਕਿਰਿਆ ਤਿੰਨ, ਵਾਹਨ ਚਾਲਕ ਕੋਲ ਪ੍ਰਦੂਸ਼ਣ ਸੰਬੰਧੀ ਕਿਸ ਸਰਟੀਫਿਕੇਟ ਦਾ ਹੋਣਾ ਕਾਨੂੰਨੀ ਤੌਰ 'ਤੇ ਜ਼ਰੂਰੀ ਹੈ? ਇਸ ਸੰਬੰਧੀ ਜਾਣਕਾਰੀ ਇਕੱਠੀ ਕਰਕੇ ਆਪਣੀ ਕਾਪੀ ਵਿੱਚ ਨੋਟ ਕਰੋ। ਸਰਕਾਰ ਵੱਲੋਂ ਵਾਹਨ ਨੂੰ ਜਾਰੀ ਕੀਤਾ ਗਿਆ ਪ੍ਰਦੂਸ਼ਣ ਕੰਟਰੋਲ ਸਰਟੀਫਿਕੇਟ। ਕਿਰਿਆ ਚਾਰ, ਆਪਣੇ ਮਾਤਾ ਜੀ ਦੀ ਮਦਦ ਨਾਲ ਪਤਾ ਕਰਕੇ ਲਿਖੋ ਕਿ ਉਹ ਘਰ ਵਿੱਚ ਕਿਸ ਬਾਲਣ ਦੀ ਵਰਤੋਂ ਕਰਦੇ ਹਨ। ਕੀ ਇਹ ਬਾਲਣ ਨਵਿਆਉਣਯੋਗ ਹੈ ਜਾਂ ਨਾ ਨਵਿਆਉਣਯੋਗ? ਇਹ ਵੀ ਲਿਖੋ ਕਿ ਉਹ ਬਾਲਣ ਦੀ ਬਚਤ ਕਰਨ ਲਈ ਕੀ ਕੁਝ ਕਰਦੇ ਹਨ। ਘਰ ਵਿੱਚ ਵਰਤੇ ਜਾਂਦੇ ਬਾਲਣ ਦਾ ਨਾਂ ਰਸੋਈ ਗੈਸ, ਨਵਿਆਉਣਯੋਗ ਹੈ ਜਾਂ ਨਾ ਨਵਿਆਉਣਯੋਗ? ਨਾ ਨਵਿਆਉਣਯੋਗ। ਬਾਲਣ ਦੀ ਬਚਤ ਲਈ ਕੀਤੇ ਜਾਂਦੇ ਉਪਾਅ ਲੋੜ ਅਨੁਸਾਰ ਵਰਤੋਂ। ਘਰ ਵਿੱਚ ਵਰਤੇ ਜਾਂਦੇ ਬਾਲਣ ਦਾ ਨਾਂ ਲੱਕੜ, ਨਵਿਆਉਣਯੋਗ, ਲੋੜ ਅਨੁਸਾਰ ਵਰਤੋਂ। ਪ੍ਰਸ਼ਨ ਸਤਾਰਾਂ, ਹੇਠਾਂ ਕੁਝ ਨਾ ਨਵਿਆਉਣਯੋਗ ਸਰੋਤ ਦਿੱਤੇ ਗਏ ਹਨ। ਉਹਨਾਂ ਦੇ ਸਾਹਮਣੇ ਉਹਨਾਂ ਦੇ ਉਪਯੋਗ ਲਿਖੋ। ਕੋਲਾ ਬਿਜਲੀ ਪੈਦਾ ਕਰਨ ਲਈ, ਪੈਟਰੋਲ ਕਾਰਾਂ ਸਕੂਟਰਾਂ ਵਿੱਚ, ਡੀਜ਼ਲ ਬੱਸਾਂ ਟਰੱਕਾਂ ਜਨਰੇਟਰਾਂ ਵਿੱਚ, ਮਿੱਟੀ ਦਾ ਤੇਲ ਰੋਸ਼ਨੀ ਕਰਨ ਲਈ, ਰਸੋਈ ਗੈਸ ਐਲ ਪੀ ਜੀ ਭੋਜਨ ਪਕਾਉਣ ਵਿੱਚ। ਸ਼੍ਰੀ ਐਮ ਸੀ ਮਹਿਤਾ ਭਾਰਤ ਦੇ ਮਸ਼ਹੂਰ ਵਾਤਾਵਰਣ ਪ੍ਰੇਮੀ ਵਕੀਲ ਹਨ। ਇਹਨਾਂ ਨੇ ਵਾਤਾਵਰਣ ਨੂੰ ਪ੍ਰਦੂਸ਼ਿਤ ਹੋਣ ਤੋਂ ਬਚਾਉਣ ਲਈ ਅਤੇ ਪ੍ਰਦੂਸ਼ਣ ਕਾਰਨ ਆਗਰੇ ਵਿਚਲੇ ਤਾਜ ਮਹਿਲ ਨੂੰ ਕਾਲਾ ਹੋਣ ਤੋਂ ਬਚਾਉਣ ਲਈ ਭਾਰਤ ਸਰਕਾਰ ਵਿਰੁੱਧ ਸੁਪਰੀਮ ਕੋਰਟ ਵਿੱਚ ਕਈ ਮੁਕੱਦਮੇ ਦਰਜ ਕਰਵਾਏ। ਸੁਪਰੀਮ ਕੋਰਟ ਨੇ ਦਿੱਲੀ ਸਰਕਾਰ ਨੂੰ ਪ੍ਰਦੂਸ਼ਣ ਘੱਟ ਕਰਨ ਲਈ ਆਦੇਸ਼ ਜਾਰੀ ਕੀਤੇ। ਤਾਜ ਮਹਿਲ ਦੇ ਆਲੇ ਦੁਆਲੇ ਦੀਆਂ ਫੈਕਟਰੀਆਂ ਨੂੰ ਆਦੇਸ਼ ਜਾਰੀ ਕੀਤਾ ਕਿ ਉਹ ਜਾਂ ਤਾਂ ਉਹ ਪ੍ਰਦੂਸ਼ਣ 'ਤੇ ਕਾਬੂ ਪਾਉਣ ਜਾਂ ਫਿਰ ਆਪਣੀਆਂ ਫੈਕਟਰੀਆਂ ਬੰਦ ਕਰ ਦੇਣ। ਇਸ ਦੇ ਸਿੱਟੇ ਵਜੋਂ ਭਾਰਤ ਸਰਕਾਰ ਵੱਲੋਂ ਵਾਤਾਵਰਣ ਨੂੰ ਬਚਾਉਣ ਲਈ ਕਈ ਕਦਮ ਉਠਾਏ ਗਏ।
ਬੱਚਿਓ, ਤੁਸੀਂ ਸਮਝ ਹੀ ਗਏ ਹੋਵੋਗੇ ਕਿ ਸਾਰੇ ਕੁਦਰਤੀ ਸਰੋਤ ਸਾਡੇ ਲਈ ਬਹੁਤ ਹੀ ਮਹੱਤਵਪੂਰਨ ਹਨ, ਪਰੰਤੂ ਇਹਨਾਂ ਸਰੋਤਾਂ ਉੱਪਰ ਕੇਵਲ ਮਨੁੱਖ ਦਾ ਹੀ ਅਧਿਕਾਰ ਨਹੀਂ, ਬਾਕੀ ਸਾਰੇ ਸਜੀਵਾਂ ਦਾ ਵੀ ਬਰਾਬਰ ਦਾ ਅਧਿਕਾਰ ਹੈ। ਉਹਨਾਂ ਨੂੰ ਵੀ ਪ੍ਰਿਥਵੀ ਉੱਪਰ ਜਿਊਣ ਦਾ ਉਨਾ ਹੀ ਹੱਕ ਹੈ ਜਿੰਨਾ ਮਨੁੱਖ ਦਾ। ਇਸ ਲਈ ਸਾਨੂੰ ਸਾਰਿਆਂ ਨੂੰ ਚਾਹੀਦਾ ਹੈ ਕਿ ਇਹਨਾਂ ਕੁਦਰਤੀ ਸਰੋਤਾਂ ਦੀ ਵਰਤੋਂ ਸੰਜਮ ਵਿੱਚ ਰਹਿ ਕੇ ਕਰੀਏ, ਤਾਂ ਕਿ ਸਾਡੇ ਨਾਲ ਨਾਲ ਬਾਕੀ ਜੀਵ ਜੰਤੂ ਵੀ ਪ੍ਰਿਥਵੀ ਉੱਪਰ ਸ਼ਾਂਤੀਪੂਰਵਕ ਜਿਉਂਦੇ ਰਹਿ ਸਕਣ। ਯਾਦ ਰੱਖਣ ਯੋਗ ਗੱਲਾਂ। ਸਾਨੂੰ ਘਰ ਬਣਾਉਣ ਲਈ ਘੱਟ ਤੋਂ ਘੱਟ ਥਾਂ ਦੀ ਵਰਤੋਂ ਕਰਨੀ ਚਾਹੀਦੀ ਹੈ। ਵੱਧ ਰਹੀ ਆਬਾਦੀ ਕਾਰਨ ਜੰਗਲਾਂ ਨੂੰ ਕੱਟ ਕੇ ਜ਼ਮੀਨ 'ਤੇ ਫਲੈਟ ਅਤੇ ਘਰ ਬਣਾਏ ਜਾਂਦੇ ਹਨ। ਧਰਤੀ ਵੱਖ-ਵੱਖ ਜੀਵ ਜੰਤੂਆਂ, ਪੰਛੀਆਂ ਅਤੇ ਕੀਟਾਂ ਦਾ ਨਿਵਾਸ ਸਥਾਨ ਹੈ। ਮਨੁੱਖ ਕੁਦਰਤੀ ਸੋਮਿਆਂ ਦੀ ਲਗਾਤਾਰ ਵਰਤੋਂ ਕਰ ਰਿਹਾ ਹੈ। ਜੰਗਲਾਂ ਨੂੰ ਬਚਾਉਣ ਲਈ ਸਾਨੂੰ ਵੱਧ ਤੋਂ ਵੱਧ ਰੁੱਖ ਲਗਾਉਣੇ ਚਾਹੀਦੇ ਹਨ। ਪ੍ਰਸ਼ਨ ਅਠਾਰਾਂ, ਤੁਸੀਂ ਆਪਣੇ ਰੋਜ਼ਾਨਾ ਜੀਵਨ ਵਿੱਚ ਹਵਾ ਦੀ ਵਰਤੋਂ ਕਿੱਥੇ-ਕਿੱਥੇ ਕਰਦੇ ਹੋ? ਉੱਤਰ, ਸਾਹ ਲੈਣ ਲਈ, ਅੱਗ ਬਾਲਣ ਲਈ, ਗੱਡੀਆਂ ਦੇ ਟਾਇਰਾਂ ਵਿੱਚ, ਪਤੰਗ ਉਡਾਉਣ ਲਈ ਆਦਿ। ਪ੍ਰਸ਼ਨ ਉੱਨੀ, ਜਦੋਂ ਸਕੂਟਰ, ਕਾਰਾਂ, ਬੱਸਾਂ ਅਤੇ ਟਰੱਕ ਆਦਿ ਵਾਹਨਾਂ ਵਿੱਚ ਈਂਧਣ ਬਾਲਣ ਬਲਦਾ ਹੈ ਤਾਂ ਉਹ ਹਵਾ ਵਿੱਚੋਂ ਕਿਹੜੀ ਗੈਸ ਦੀ ਵਰਤੋਂ ਕਰਦਾ ਹੈ ਅਤੇ ਕਿਹੜੀ ਗੈਸ ਹਵਾ ਵਿੱਚ ਛੱਡਦਾ ਹੈ? ਉੱਤਰ, ਇਹ ਹਵਾ ਵਿੱਚੋਂ ਆਕਸੀਜਨ ਗੈਸ ਦੀ ਵਰਤੋਂ ਕਰਦੇ ਹਨ ਅਤੇ ਕਾਰਬਨ ਡਾਈਆਕਸਾਈਡ ਛੱਡਦੇ ਹਨ। ਪ੍ਰਸ਼ਨ ਵੀਹ, ਹਵਾ ਪ੍ਰਦੂਸ਼ਣ ਦੇ ਕਾਰਨ ਲਿਖੋ। ਉੱਤਰ, ਫੈਕਟਰੀਆਂ ਵਿੱਚੋਂ ਨਿਕਲਣ ਵਾਲਾ ਧੂੰਆਂ, ਵਾਹਨਾਂ ਵਿੱਚੋਂ ਨਿਕਲਣ ਵਾਲਾ ਧੂੰਆਂ, ਖੇਤਾਂ ਵਿੱਚ ਅੱਗ ਲਗਾਉਣ ਲਾਉਣ ਕਾਰਨ ਆਦਿ। ਪ੍ਰਸ਼ਨ ਇੱਕੀ, ਤੁਸੀਂ ਹਵਾ ਨੂੰ ਗੰਦਾ ਪ੍ਰਦੂਸ਼ਿਤ ਹੋਣ ਤੋਂ ਬਚਾਉਣ ਲਈ ਕੀ ਕਰੋਗੇ? ਉੱਤਰ, ਨਿੱਜੀ ਵਾਹਨਾਂ ਦੀ ਘੱਟ ਵਰਤੋਂ, ਖੇਤਾਂ ਵਿੱਚ ਅੱਗ ਨਾ ਲਾ ਕੇ, ਫੈਕਟਰੀਆਂ ਦੇ ਧੂੰਏਂ ਨੂੰ ਘੱਟ ਕਰਕੇ, ਪਟਾਕਿਆਂ ਦੀ ਵਰਤੋਂ ਨਾ ਕਰਕੇ ਆਦਿ।